ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ Shinda_ala_cyprus channel ਤੋਂ, ਤੇ ਅੱਜ ਆਪਾਂ ਗੱਲ ਕਰਾਂਗੇ ਸਾਈਪਰਸ ਬਾਰੇ। ਸਾਈਪਰਸ ਬਾਰੇ ਤੁਹਾਨੂੰ ਕੁਝ ਗੱਲਾਂ ਦੱਸਾਂਗੇ ਤੇ ਜਿਹੜਾ ਪੰਜਾਬ ਦੇ ਵਿੱਚ ਬਹੁਤ ਹੀ ਜ਼ਿਆਦਾ ਸਕੈਮ ਹੋ ਰਿਹਾ ਹੈਗਾ, ਤੇ ਤੁਹਾਨੂੰ ਉਹ ਵੀ ਤੁਹਾਡੇ ਨਾਲ ਅੱਜ ਗੱਲਾਂ ਸ਼ੇਅਰ ਕਰਾਂਗੇ। ਤੁਹਾਨੂੰ ਸਾਈਪਰਸ ਬਾਰੇ ਇਨਫੋਰਮੇਸ਼ਨ ਦੇਵਾਂਗੇ ਵੀ ਕੀ ਸੱਚ ਹੈ, ਕੀ ਝੂਠ ਆ, ਕੀ ਸਾਈਪਰਸ ਸੱਚੀ ਸ਼ੈਂਗਨ ਦੇ ਵਿੱਚ ਐਂਟਰ ਹੋਣ ਜਾ ਰਿਹਾ ਜਾਂ ਨਹੀਂ ਹੋ ਰਿਹਾ, ਕਿੰਨਾ ਟਾਈਮ ਲੱਗਣਾ ਸਾਈਪਰਸ ਨੂੰ ਸ਼ੈਂਗਨ ਦੇ ਵਿੱਚ ਐਂਟਰ ਹੋਣ ਲਈ, ਜਾਂ ਸਾਈਪਰਸ ਸ਼ੈਂਗਨ ਦੇ ਵਿੱਚ ਆਊਗੀ ਜਾਂ ਨਹੀਂ ਆਊਗੀ। ਤਾਂ ਅੱਜ ਤੁਹਾਨੂੰ ਇਸ ਬਾਰੇ ਆਪਾਂ ਇਨਫੋਰਮੇਸ਼ਨ ਸ਼ੇਅਰ ਕਰਾਂਗੇ। ਸਾਈਪਰਸ ਇੱਕ, ਪਹਿਲੀ ਗੱਲ ਤਾਂ ਸਾਈਪਰਸ ਇੱਕ ਕੰਟਰੀ ਨਹੀਂ ਹੈਗੀ, ਸਾਈਪਰਸ ਇੱਕ ਆਇਰਲੈਂਡ ਆ ਛੋਟਾ ਜਿਹਾ। ਇਹ ਯੂਰੋਪੀਅਨ ਦਾ ਹਿੱਸਾ, ਯੂਰੋਪੀਅਨ ਪਾਰਟ ਆ ਇੱਕ, ਅਤੇ ਇੱਥੇ ਵੀ ਜ਼ਿਆਦਾ ਪੋਪੂਲੇਸ਼ਨ ਨਹੀਂ ਹੈਗੀ, ਥੋੜ੍ਹੀ ਪੋਪੂਲੇਸ਼ਨ ਆ। ਅਤੇ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਸਕੈਮ ਸਾਈਪਰਸ ਦੇ ਨਾਮ 'ਤੇ ਹੋ ਰਿਹਾ ਅੱਜ ਦੇ ਟਾਈਮ ਦੇ ਵਿੱਚ। ਉਹ ਕਿੱਦਾਂ ਸਕੈਮ ਹੋ ਰਿਹਾ, ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਗੱਲ ਬਹੁਤ ਟਾਈਮ ਤੋਂ ਸ਼ੇਅਰ ਕਰਨੀ ਚਾਹੁੰਦਾ ਸੀ ਅਤੇ ਆਪਣੇ ਨੂੰ ਟਾਈਮ ਨਹੀਂ ਮਿਲਿਆ, ਅਤੇ ਅੱਜ ਆਪਾਂ ਨੂੰ ਟਾਈਮ ਮਿਲਿਆ ਤਾਂ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰਨ ਜਾ ਰਿਹਾ ਅੱਜ। ਤਾਂ ਕਿੱਦਾਂ ਸਕੈਮ ਹੋ ਰਿਹਾ ਪੰਜਾਬ ਦੇ ਵਿੱਚ ਸਾਈਪਰਸ ਦੇ ਨਾਮ 'ਤੇ? ਇਹ ਏਜੰਟ ਵੱਡੇ ਵੱਡੇ ਦਾਅਵੇ ਕਰ ਰਹੇ ਨੇ ਵੀ ਸਾਈਪਰਸ ਨੇ ਸ਼ੈਂਗਨ ਦੇ ਵਿੱਚ ਐਂਟਰ ਹੋਣਾ, ਸਾਈਪਰਸ ਨੇ ਸ਼ੈਂਗਨ ਦੇ ਵਿੱਚ ਐਂਟਰ ਹੋਣਾ। ਤਾਂ ਆਪਣੇ ਪੰਜਾਬ ਦੇ ਲੋਕ ਵੀ ਆਪਾਂ ਮੂਰਖ ਹੀ ਕਹਿ ਸਕਦੇ ਹਾਂ। ਅਤੇ ਸਾਈਪਰਸ ਹਾਲੇ ਗੱਲਾਂ ਚੱਲ ਰਹੀਆਂ ਨੇ ਸ਼ੈਂਗਨ ਦੇ ਵਿੱਚ ਐਂਟਰ ਹੋਣ ਲਈ। ਇਹ ਗੱਲਾਂ ਅੱਜ ਤੋਂ ਨਹੀਂ, ਕਾਫੀ ਸਮੇਂ ਤੋਂ ਚੱਲ ਰਹੀਆਂ ਨੇ ਵੀ ਸਾਈਪਰਸ ਨੇ ਸ਼ੈਂਗਨ ਦੇ ਵਿੱਚ ਐਂਟਰ ਹੋਣਾ, ਸਾਈਪਰਸ ਨੇ ਅੱਜ ਸ਼ੈਂਗਨ ਦੇ ਵਿੱਚ ਐਂਟਰ ਹੋਣਾ। ਅੱਜ ਤੋਂ ਘੱਟੋ ਘੱਟ 10-12 ਸਾਲ ਪਹਿਲਾਂ ਗੱਲਾਂ ਚੱਲ ਰਹੀਆਂ ਨੇ ਇਹ ਵੀ ਸਾਈਪਰਸ ਨੇ ਸ਼ੈਂਗਨ ਦੇ ਵਿੱਚ ਐਂਟਰ ਹੋਣਾ, ਪਰ ਹਾਲੇ ਤੱਕ ਕੋਈ ਕਨਫਰਮ ਨਹੀਂ ਹੋਇਆ ਵੀ ਕਦੋਂ ਐਂਟਰ ਹੋਣਾ ਸਾਈਪਰਸ ਨੇ ਸ਼ੈਂਗਨ ਦੇ ਵਿੱਚ। ਅਤੇ ਪੰਜਾਬ ਦੇ ਏਜੰਟ ਕੀ ਕਰ ਰਹੇ ਨੇ? ਪੰਜਾਬ ਦੇ ਏਜੰਟ ਆਪਣੇ ਪੰਜਾਬੀ ਭਰਾਵਾਂ ਨੂੰ ਕਹਿ ਰਹੇ ਆ ਵੀ ਸਾਈਪਰਸ ਨੇ ਸ਼ੈਂਗਨ ਦੇ ਵਿੱਚ ਐਂਟਰ ਹੋਣਾ, ਤੁਸੀਂ ਸਾਈਪਰਸ ਦਾ ਵੀਜ਼ਾ ਲੈ ਕੇ ਜਾਵੋ, ਉੱਥੇ ਵਧੀਆ ਪੈਸੇ ਕਮਾਓਗੇ, ਤਾਂ ਤੁਸੀਂ ਵਧੀਆ ਸਟੱਡੀ ਕਰੋ, ਉੱਥੇ ਇੱਕ ਸਾਲ ਸਟੱਡੀ ਕਰਕੇ ਜਾਂ 6 ਮਹੀਨੇ ਸਟੱਡੀ ਕਰਕੇ ਤੁਸੀਂ ਈਜ਼ੀਲੀ ਮੂਵ ਹੋ ਸਕਦੇ ਹੋ ਅਦਰ ਕੰਟਰੀ। ਅਤੇ ਇਹ ਸਭ ਝੂਠੀਆਂ ਗੱਲਾਂ ਨੇ ਵੀ ਹਾਲੇ ਤੱਕ ਕੋਈ ਕਨਫਰਮ ਨਹੀਂ ਹੋਇਆ ਸਾਈਪਰਸ ਨੇ ਸ਼ੈਂਗਨ ਦੇ ਵਿੱਚ, ਕਿਉਂਕਿ ਅਸੀਂ ਇੱਥੇ ਰਹਿੰਦੇ ਹਾਂ ਸਾਈਪਰਸ ਦੇ ਵਿੱਚ, ਸਾਨੂੰ ਪਤਾ ਕੀ ਗੱਲਾਂ ਚੱਲ ਰਹੀਆਂ ਨੇ ਅਤੇ ਕੀ ਹੁੰਦਾ ਕੀ ਨਹੀਂ ਹੁੰਦਾ ਹੈਗਾ, ਕੀ ਹੋਣੀ ਆ ਜਾਂ ਨਹੀਂ ਹੋਣੀ। ਫਿਲਹਾਲ ਹਾਲੇ ਤੱਕ ਕੋਈ ਕਨਫਰਮ ਨਹੀਂ ਹੈਗਾ ਵੀ ਸਾਈਪਰਸ ਨੇ ਸ਼ੈਂਗਨ ਦੇ ਵਿੱਚ ਐਂਟਰ ਹੋਣਾ। ਅਤੇ ਹਾਂਜੀ ਦੋਸਤੋ, ਇੱਕ ਕੋਰਸ ਬਾਰੇ ਗੱਲ ਕਰਨਾ ਚਾਹੁੰਦਾ ਮੈਂ ਤੁਹਾਡੇ ਨਾਲ। ਇੱਕ ਕੋਰਸ ਜੋ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਵਿਕ ਰਿਹਾ ਅੱਜ ਦੇ ਟਾਈਮ ਦੇ ਵਿੱਚ, ਉਹ ਕੋਰਸ ਆ ਫਾਊਂਡੇਸ਼ਨ।
ਫਾਊਂਡੇਸ਼ਨ ਦਾ ਕੋਰਸ ਮਿੱਤਰੋ, ਇਹ ਆ ਆਈਲੈਟਸ ਵਰਗਾ ਕੋਰਸ ਆ। ਇਹ ਆਈਲੈਟਸ ਹੀ ਕਹਿ ਸਕਦੇ ਆ ਵੀ ਆਪਣੇ ਪੰਜਾਬ ਦੇ ਵਿੱਚ ਆਈਲੈਟਸ ਕਹਿੰਦੇ ਆ ਇੰਗਲਿਸ਼ ਦਾ ਟੈਸਟ, ਅਤੇ ਇਹ ਵੀ ਉਰੇ ਇੱਥੇ ਵੀ ਆਈਲੈਟਸ ਦਾ ਹੀ ਟੈਸਟ ਆ ਇੱਕ ਹਿਸਾਬ ਦਾ। ਇਹਦਾ ਕੋਰਸ ਸਭ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਅੱਜ ਦੇ ਟਾਈਮ ਦੇ ਵਿੱਚ ਵਿਕ ਰਿਹਾ। ਇਸ ਦੇ ਵਿੱਚ ਆਪਾਂ ਨੂੰ ਦੋ ਚਾਂਸ ਮਿਲਦੇ ਆ ਫਾਊਂਡੇਸ਼ਨ ਦੇ ਵਿੱਚ। ਫਾਊਂਡੇਸ਼ਨ ਦੇ ਵਿੱਚ ਜੇਕਰ ਆਪਾਂ ਨੂੰ ਪਹਿਲਾ ਚਾਂਸ ਨਹੀਂ ਕਲੀਅਰ ਹੋਇਆ ਤਾਂ ਆਪਾਂ ਨੂੰ ਇੱਕ ਚਾਂਸ, ਗੋਲਡਨ ਚਾਂਸ ਮਿਲਦਾ ਫਾਊਂਡੇਸ਼ਨ ਦੇ ਕੋਰਸ ਦਾ। ਜੇਕਰ ਆਪਣਾ ਦੂਜਾ ਵੀ ਨਹੀਂ ਕਲੀਅਰ ਹੁੰਦਾ ਤਾਂ ਆਪਾਂ ਨੂੰ ਸਿੱਧਾ ਉਹ ਡਿਪੋਰਟ ਕਰਦੇ ਆ। ਜਾਂ ਕਿਸੇ ਨੂੰ ਨਹੀਂ ਇਸ ਗੱਲ ਦਾ ਪਤਾ ਜੋ ਪੰਜਾਬ ਦੇ ਵਿੱਚ ਨੇ ਸਟੂਡੈਂਟ, ਮੈਨੂੰ ਲੱਗਦਾ ਉਹਨਾਂ ਨੂੰ ਫਾਊਂਡੇਸ਼ਨ ਦੇ ਕੋਰਸ ਬਾਰੇ ਨਹੀਂ ਪਤਾ ਵੀ ਫਾਊਂਡੇਸ਼ਨ ਦਾ ਕੋਰਸ ਹੁੰਦਾ ਕੀ ਹੈ। ਬਸ ਬਾਹਰ ਆਉਣ ਦੇ ਚੱਕਰਾਂ ਦੇ ਵਿੱਚ ਫਾਊਂਡੇਸ਼ਨ ਦਾ ਕੋਰਸ ਲੈ ਕੇ ਆ ਜਾਂਦੇ ਆ ਅਤੇ ਉਰੇ ਆ ਕੇ ਬਾਅਦ ਦੇ ਵਿੱਚ ਪਛਤਾਉਂਦੇ ਆ। ਕਿੱਦਾਂ ਪਛਤਾਉਂਦੇ ਆ? ਜਦ ਕਿ ਉਹਨਾਂ ਨੂੰ ਕੁਛ ਪਤਾ ਹੀ ਨਹੀਂ ਹੁੰਦਾ ਵੀ ਫਾਊਂਡੇਸ਼ਨ ਦਾ ਕੋਰਸ ਹੁੰਦਾ ਕੀ ਆ, ਕੀ ਗੱਲਬਾਤ ਹੁੰਦੀ ਆ। ਇੰਨਾ ਇੰਨਾ ਪੈਸਾ ਲਾ ਕੇ ਆ ਰਹੇ ਨੇ ਸਾਈਪਰਸ ਦੇ ਵਿੱਚ। ਕਿਸ ਗੱਲ ਕਰਕੇ? ਉਹ ਇਸ ਗੱਲ ਕਰਕੇ ਲਾ ਕੇ ਆ ਰਹੇ ਨੇ ਕਿਉਂਕਿ ਜੋ ਕਿ ਏਜੰਟ ਲੋਕ ਨੇ ਪੰਜਾਬ ਦੇ, ਉਹ ਉਹਨਾਂ ਨੂੰ ਕਹਿ ਰਹੇ ਆ ਵੀ ਸਾਈਪਰਸ ਨੇ ਸ਼ੈਂਗਨ ਦੇ ਵਿੱਚ ਐਂਟਰ ਹੋਣਾ, ਤਾਂ ਤੁਸੀਂ ਜਲਦੀ ਜਲਦੀ ਵੀਜ਼ਾ ਲੈ ਕੇ ਸਾਈਪਰਸ ਚਲੇ ਜਾਓ, ਵੀ ਤੁਸੀਂ ਸ਼ੈਂਗਨ ਦਾ ਸਾਈਪਰਸ ਸ਼ੈਂਗਨ ਦਾ ਜ਼ੋਨ ਬਣਨ ਜਾ ਰਿਹਾ, ਤੁਸੀਂ ਵੀਜ਼ਾ ਲੈ ਕੇ ਜਲਦੀ ਜਲਦੀ ਸਾਈਪਰਸ ਦੇ ਵਿੱਚ ਚਲੇ ਜਾਓ। ਜਦ ਕਿ ਫਿਲਹਾਲ ਹਾਲੇ ਕੋਈ ਗੱਲਬਾਤ ਨਹੀਂ, ਕੋਈ ਕਨਫਰਮ ਨਹੀਂ ਹੈਗਾ ਸਾਈਪਰਸ ਨੇ ਸ਼ੈਂਗਨ ਦੇ ਵਿੱਚ ਐਂਟਰ ਹੋਣਾ। ਮਿੱਤਰੋ, ਫਾਊਂਡੇਸ਼ਨ ਦਾ ਕੋਰਸ ਲੈ ਕੇ ਨਾ ਆਵੋ ਇੱਥੇ, ਫਾਊਂਡੇਸ਼ਨ ਦਾ ਕੋਈ ਸਕੋਪ ਨਹੀਂ ਹੈਗਾ। ਇੱਥੇ ਆ ਕੇ ਤੁਸੀਂ ਪਛਤਾਉਣਾ ਹੀ ਆ ਵੀ ਅਸੀਂ ਫਾਊਂਡੇਸ਼ਨ ਦਾ ਕੋਰਸ ਲੈ ਕੇ ਆਏ ਹਾਂ। ਜੋ ਕਿ ਉਰੇ ਸਟੂਡੈਂਟ ਫਾਊਂਡੇਸ਼ਨ ਦਾ ਕੋਰਸ ਲੈ ਕੇ ਆਉਂਦੇ ਨੇ, ਬਹੁਤ ਸਾਰੇ ਨਹੀਂ, 50 ਤੋਂ 50%, 100 ਤੋਂ 50% ਸਟੂਡੈਂਟ ਇੱਥੇ ਅਸਾਈਲਮ ਪਾਉਂਦੇ ਆ, 2 ਨੰਬਰ ਦੇ ਵਿੱਚ ਰਹਿੰਦੇ ਆ। ਫਾਊਂਡੇਸ਼ਨ ਦਾ ਕੋਰਸ ਮਿੱਤਰੋ ਨਹੀਂ ਠੀਕ ਹੈਗਾ ਅਤੇ ਊਈਂ ਨਾ ਇੱਥੇ 5 5, 6 6, 7 7, 8 8, 10 10 ਲੱਖ ਰੁਪਏ ਲਾ ਕੇ ਆਓ। ਵਰਕ ਪਰਮਿਟ ਦੇ ਬਾਰੇ ਤੁਹਾਨੂੰ ਆਪਾਂ ਅਗਲੀ ਵੀਡੀਓ ਬਣਾਵਾਂਗੇ, ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ ਵਰਕ ਪਰਮਿਟ 'ਤੇ ਆਉਣ 'ਤੇ ਕਿੰਨੇ ਪੈਸੇ ਲੱਗਦੇ ਆ, ਪੈਸੇ ਲੱਗਦੇ ਆ ਜਾਂ ਨਹੀਂ ਲੱਗਦੇ, ਕੀ ਗੱਲਬਾਤ ਆ, ਉਹ ਤੁਹਾਨੂੰ ਆਪਾਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਇਹਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈਗੀ। ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਲਾਈਕ ਕਰੋਗੇ, ਤਾਂ ਆਪਾਂ ਹੋਰ ਇਨਫੋਰਮੇਸ਼ਨ ਸ਼ੇਅਰ ਕਰਾਂਗੇ ਤੁਹਾਡੇ ਨਾਲ। ਅਤੇ ਬਈ ਮੈਂ ਤਾਂ ਤੁਹਾਨੂੰ ਸਾਰਿਆਂ ਨੂੰ ਇੱਕੋ ਹੀ ਗੱਲ ਕਹਿਣੀ ਚਾਹੁੰਦਾ ਗਾ ਵੀ ਏਜੰਟਾਂ ਦੇ ਝਾਂਸੇ ਦੇ ਵਿੱਚ ਨਾ ਫਸੋ। ਪਹਿਲਾਂ ਤੁਸੀਂ ਆਪ ਉਸ ਚੀਜ਼ ਬਾਰੇ ਸਰਚ ਕਰੋ ਵੀ ਹਾਂ, ਇਹ ਸਾਡੇ ਲਈ ਸਹੀ ਹੈਗੀ ਹੈ ਜਾਂ ਨਹੀਂ ਸਹੀ ਹੈਗੀ, ਤਾਂ ਤੁਸੀਂ ਸਾਈਪਰਸ ਦੇ ਵਿੱਚ ਆਓ। ਅਦਰਵਾਈਜ਼ ਤੁਸੀਂ ਬਿਨਾਂ ਸਰਚ ਕੀਤੇ ਜਾਂ ਕਿਸੇ ਵੀ ਕੋਰਸ ਬਾਰੇ, ਕਿਸੇ ਵੀ ਚੀਜ਼ ਬਾਰੇ ਬਿਨਾਂ ਉਸਦੇ ਗਿਆਨ ਬਾਰੇ ਸਰਚ ਕੀਤੇ ਬਿਨਾਂ ਨਾ ਆਓ ਇੱਥੇ ਸਾਈਪਰਸ ਦੇ ਵਿੱਚ। ਜਦ ਕਿ ਉਰੇ ਬਹੁਤ ਜ਼ਿਆਦਾ ਸਟੂਡੈਂਟ ਮਿਲਦੇ ਆ ਮੈਨੂੰ ਇੱਥੇ, ਫਾਊਂਡੇਸ਼ਨ ਦੇ ਕੋਰਸ ਵਾਲੇ, ਜਿਸ ਕਿਸੇ ਨੂੰ ਵੀ ਪੁੱਛੋ, ਪੰਜਾਬੀ ਮਿਲਦੇ ਆ, ਹਰਿਆਣੇ ਦੇ ਮਿਲਦੇ ਆ, ਜਿਹੜਾ ਵੀ ਵੀਰ ਮਿਲਦਾ ਇੱਥੇ ਉਹਨੂੰ ਪੁੱਛੋ ਵੀ ਵੀਰੇ ਤੁਹਾਡਾ ਕੋਰਸ ਕਿਹੜਾ ਗਾ, ਤਾਂ ਉਹ ਸਿੱਧਾ ਇੱਕੋ ਹੀ ਗੱਲ ਕਹਿੰਦਾ, ਬਾਈ ਫਾਊਂਡੇਸ਼ਨ ਦਾ ਕੋਰਸ ਆ, ਫਾਊਂਡੇਸ਼ਨ ਦਾ ਕੋਰਸ ਆ। ਸਾਈਪਰਸ ਦੇ ਵਿੱਚ ਸਭ ਤੋਂ ਜ਼ਿਆਦਾ ਵਿਕਣ ਵਾਲਾ ਫਾਊਂਡੇਸ਼ਨ ਦਾ ਕੋਰਸ ਆ। ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਵਿਕ ਰਿਹਾ ਹੈ ਇਹ ਕੋਰਸ ਫਾਊਂਡੇਸ਼ਨ ਦਾ। ਕੋਈ 5.5 ਲੱਖ ਲੈ ਰਿਹਾ, ਕੋਈ 6.5 ਲੱਖ ਲੈ ਰਿਹਾ, ਕੋਈ 7 ਲੈ ਰਿਹਾ, ਕੋਈ 8 ਲੱਖ ਲੈ ਰਿਹਾ, ਕੋਈ ਕਿੰਨੇ ਲੈ ਰਿਹਾ, ਸਭ ਨੇ ਆਪਣੇ ਆਪਣੇ ਰੇਟ ਬਣਾ ਰੱਖੇ ਆ। ਤਾਂ ਵੀਰੋ, ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਗਾ, ਬਿਨਾਂ ਇਨਫੋਰਮੇਸ਼ਨ ਦੇ ਸਾਈਪਰਸ ਦੇ ਵਿੱਚ ਨਾ ਆਓ। ਹਲੇ ਕੋਈ ਕਨਫਰਮ ਨਹੀਂ ਹੈ ਨੇ ਵੀ ਸਾਈਪਰਸ ਨੇ ਸ਼ੈਂਗਨ ਦੇ ਵਿੱਚ ਐਂਟਰ ਹੋਣਾ ਜਾਂ ਨਹੀਂ ਹੋਣਾ। ਤਾਂ ਤੁਸੀਂ ਇਹ ਸੋਚ ਕੇ ਕਦੇ ਵੀ ਨਾ ਆਓ ਵੀ ਸ਼ੈਂਗਨ ਦੇ ਵਿੱਚ ਸਾਈਪਰਸ ਨੇ ਐਂਟਰ ਹੋਣਾ ਜਾਂ ਅਗਲੇ ਸਾਲ ਸ਼ੈਂਗਨ ਦੇ ਵਿੱਚ ਐਂਟਰ ਹੋਣਾ। ਏਜੰਟ ਲੋਕ ਕੀ ਕਹਿ ਰਿਹਾ ਵੀ ਸਾਈਪਰਸ ਨੇ ਸ਼ੈਂਗਨ ਦੇ ਵਿੱਚ ਐਂਟਰ ਹੋਣਾ, ਤੁਸੀਂ ਜਲਦੀ ਜਲਦੀ ਵੀਜ਼ਾ ਲਓ ਅਤੇ ਜਲਦੀ ਜਲਦੀ ਤੁਸੀਂ ਸਾਈਪਰਸ ਜਾਓ, ਅਗਲੇ ਸਾਲ ਸ਼ੈਂਗਨ ਦੇ ਵਿੱਚ ਐਂਟਰ ਹੋ ਜਾਣਾ ਸਾਈਪਰਸ ਨੇ, ਜਦ ਕਿ ਹਲੇ ਨਹੀਂ ਕਨਫਰਮ ਹੈਗਾ। ਅਤੇ ਤੁਸੀਂ ਵੀਰੋ, ਮੈਂ ਤਾਂ ਤੁਹਾਨੂੰ ਇੱਕੋ ਹੀ ਗੱਲ ਕਹਿਣਾ ਚਾਹੁੰਦਾ, ਪੰਜਾਬ ਦੇ ਵਿੱਚ ਏਜੰਟਾਂ ਨੇ ਸਾਈਪਰਸ ਦੇ ਨਾਮ 'ਤੇ ਬਹੁਤ ਜ਼ਿਆਦਾ ਲੁੱਟ ਮਚਾ ਰੱਖੀ ਆ। ਅੱਜ ਦੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਨਜਾਇਜ਼ ਹੀ ਲੁੱਟ ਮਚਾ ਰੱਖੀ ਆ। ਕੋਈ ਕਿੰਨੇ ਪੈਸੇ ਦੇ ਕੇ ਆ ਰਿਹਾ, ਕੋਈ ਕਿੰਨੇ ਪੈਸੇ ਦੇ ਕੇ ਆ ਰਿਹਾ। ਅਤੇ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਗਾ ਵੀ ਤੁਸੀਂ ਅਵੇਅਰ ਰਹੋ ਇਹ ਚੀਜ਼ਾਂ ਤੋਂ। ਪੜ੍ਹੇ ਲਿਖੇ ਲੋਕ ਆ ਆਪਾਂ, ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿ ਸਾਡੇ ਲਈ ਕਿਹੜੀ ਚੀਜ਼ ਠੀਕ ਹੈ, ਕਿਹੜੀ ਨਹੀਂ ਠੀਕ। ਬਾਹਰ ਆਉਣ ਦੇ ਚੱਕਰਾਂ ਦੇ ਵਿੱਚ ਆਪਦੇ ਆਪ ਨਾਲ ਧੋਖਾ ਨਾ ਕਰੋ, ਜਾਂ ਇਹ ਨਾ ਹੋਵੇ ਕਿ ਤੁਹਾਨੂੰ ਬਾਹਰ ਆ ਕੇ ਪਛਤਾਉਣਾ ਪਵੇ ਵੀ ਹਾਂ, ਅਸੀਂ ਇਹ ਗਲਤ ਕੀਤਾ ਜਾਂ ਸਾਡੇ ਲਈ ਇਹ ਸਹੀ ਨਹੀਂ ਸੀ। ਹਾਂ, ਤੁਹਾਨੂੰ ਲੱਗ ਰਿਹਾ ਵੀ ਹਾਂ ਸਾਡੇ ਲਈ ਇਹ ਚੀਜ਼ ਸਹੀ ਹੈਗੀ ਹੈ ਜਾਂ ਨਹੀਂ ਹੈਗੀ, ਤਾਂ ਤੁਸੀਂ ਆ ਸਕਦੇ ਹੋ ਸਾਈਪਰਸ ਦੇ ਵਿੱਚ। ਅਦਰਵਾਈਜ਼ ਤੁਸੀਂ ਸਾਈਪਰਸ ਦੇ ਵਿੱਚ ਫਾਊਂਡੇਸ਼ਨ ਦਾ ਕੋਰਸ ਲੈ ਕੇ ਨਾ ਆਓ। ਤਾਂ ਮੈਂ ਤੁਹਾਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਅਤੇ ਆਪਣੇ ਚੈਨਲ ਨਾਲ ਬਣੇ ਰਹੋ ਅਤੇ ਆਪਣੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈਗੀ। ਅਤੇ ਆਪਾਂ ਜੇਕਰ ਤੁਹਾਨੂੰ ਕੋਈ ਹੋਰ ਇਨਫੋਰਮੇਸ਼ਨ ਚਾਹੀਦੀ ਹੈ ਕਿਸੇ ਵੀ ਚੀਜ਼ ਦੇ ਰਿਗਾਰਡਿੰਗ, ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਅਤੇ ਮੇਰੀ ਇੰਸਟਾਗ੍ਰਾਮ 'ਤੇ ਆਈਡੀ ਵੀ ਛਿੰਦੇ ਵਾਲੇ ਸਾਈਪਰਸ ਦੇ ਨਾਮ 'ਤੇ ਹੀ ਆ। ਤੁਸੀਂ ਮੇਰੀ ਆਈਡੀ 'ਤੇ ਵੀ ਮੈਸੇਜ ਕਰ ਸਕਦੇ ਹੋ ਅਤੇ ਮੇਰੇ YouTube ਦੇ ਚੈਨਲ ਦੇ ਉੱਪਰ ਵੀ ਮੈਨੂੰ ਮੈਸੇਜ ਕਰ ਸਕਦੇ ਹੋ। ਅਤੇ ਮੈਂ ਤੁਹਾਡੇ ਲਈ ਵੀਡੀਓ ਬਣਾਉਂਦਾ ਰਹੂੰਗਾ। ਅਤੇ ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।